ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ 28ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਸੂਰਜ ਪ੍ਕਾਸ਼ ਗ੍ੰਥ ਦੇ 28ਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਮਨ ਦੀ ਮੈਲ ਧੋ ਕੇ ਆਪਣੇ ਦਾਸਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ।
ਸਭ ਤੋਂ ਪਹਿਲਾਂ ਕਵੀ ਸੰਤੋਖ ਸਿੰਘ ਜੀ ਮੰਗਲਾਚਰਨ ਕਰਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਮਨ ਦੀ ਮੈਲ ਧੋ ਕੇ ਆਪਣੇ ਦਾਸਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ।
ਪਰਮੇਸ਼ਰ ਹਮੇਸ਼ਾ ਹੀ ਆਪਣੇ ਭਗਤਾਂ ਦੇ ਅਨੁਸਾਰੀ ਹੁੰਦਾ ਹੈ ਅਤੇ ਉਹ ਦੁੱਖਾਂ ਅਤੇ ਪੀੜਾਂ ਦੂਰ ਕਰਕੇ ਸੁੱਖ ਦੇਣ ਵਾਲਾ ਹੈ।
ਪਰਮੇਸ਼ਰ ਹਮੇਸ਼ਾ ਹੀ ਆਪਣੇ ਭਗਤਾਂ ਦੇ ਅਨੁਸਾਰੀ ਹੁੰਦਾ ਹੈ ਅਤੇ ਉਹ ਦੁੱਖਾਂ ਅਤੇ ਪੀੜਾਂ ਦੂਰ ਕਰਕੇ ਸੁੱਖ ਦੇਣ ਵਾਲਾ ਹੈ।
ਕਵੀ ਜੀ ਕਹਿੰਦੇ ਹਨ ਕਿ ਖੁਸ਼ੀਆਂ ਦੇ ਮੂਲ ਪ੍ਰਭੂ ਨੂੰ ਮੇਰੀ ਨਮਸਕਾਰ ਹੈ।
ਕਵੀ ਜੀ ਕਹਿੰਦੇ ਹਨ ਕਿ ਖੁਸ਼ੀਆਂ ਦੇ ਮੂਲ ਪ੍ਰਭੂ ਨੂੰ ਮੇਰੀ ਨਮਸਕਾਰ ਹੈ।
ਇਸ ਤੋਂ ਬਾਅਦ 28ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਤੋਂ ਬਾਅਦ 28ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ।
ਇਸ ਭਾਗ ਵਿੱਚ ਸ੍ਰੀ gurunanakdevji ਮੋਦੀ ਦੀ ਕਾਰ ਕਰਦੇ ਹਨ ਅਤੇ ਸੁਲਤਾਨਪੁਰ ਵਿਖੇ ਲੋਕਾਂ ਨੂੰ ਤਾਰ ਰਹੇ ਹਨ ਅਤੇ ਵਰਨ ਦੇਵਤੇ ਨੂੰ ਪਰਮੇਸ਼ਰ ਦੀ ਆਕਾਸ਼ਬਾਣੀ ਹੋਣ ਬਾਰੇ ਜ਼ਿਕਰ ਹੈ।
ਇਸ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀ ਦੀ ਕਾਰ ਕਰਦੇ ਹਨ ਅਤੇ ਸੁਲਤਾਨਪੁਰ ਵਿਖੇ ਲੋਕਾਂ ਨੂੰ ਤਾਰ ਰਹੇ ਹਨ ਅਤੇ ਵਰਨ ਦੇਵਤੇ ਨੂੰ ਪਰਮੇਸ਼ਰ ਦੀ ਆਕਾਸ਼ਬਾਣੀ ਹੋਣ ਬਾਰੇ ਜ਼ਿਕਰ ਹੈ।
bhai bala ji ਕਹਿੰਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ Modikhanna ਦੀ ਕਿਰਤ ਕਰ ਰਹੇ ਹਨ ਅਤੇ ਹੱਟੀ ਦਾ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ।
bhai bala ji ਕਹਿੰਦੇ ਹਨ ਕਿ ਸ੍ਰੀ gurunanakdevji Modikhanna ਦੀ ਕਿਰਤ ਕਰ ਰਹੇ ਹਨ ਅਤੇ ਹੱਟੀ ਦਾ ਕੰਮ ਬਹੁਤ ਸੋਹਣਾ ਚੱਲ ਰਿਹਾ ਹੈ।
ਇਸ ਤਰ੍ਹਾਂ ਗੁਰੂ ਜੀ ਨੇ ਕਾਫੀ ਲੰਮਾ ਸਮਾਂ Modikhanna ਦਾ ਕਾਰੋਬਾਰ ਚਲਾਇਆ ਅਤੇ bhai bala ji Guru ji ਨਾਲ ਰਹਿੰਦੇ ਸਨ ਹਮੇਸ਼ਾ ਹੀ।
ਇਸ ਤਰ੍ਹਾਂ ਗੁਰੂ ਜੀ ਨੇ ਕਾਫੀ ਲੰਮਾ ਸਮਾਂ Modikhanna ਦਾ ਕਾਰੋਬਾਰ ਚਲਾਇਆ ਅਤੇ bhai bala ji ਗੁਰੂ ਜੀ ਨਾਲ ਰਹਿੰਦੇ ਸਨ ਹਮੇਸ਼ਾ ਹੀ।
bhai bala ji ਕਹਿੰਦੇ ਹਨ ਕਿ ਹੁਣ ਮੈਂ ਤੁਹਾਨੂੰ ਉਹ ਇਤਿਹਾਸ ਦੱਸਦਾ ਹਾਂ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਣਾਇਆ ਹੈ।
bhai bala ji ਕਹਿੰਦੇ ਹਨ ਕਿ ਹੁਣ ਮੈਂ ਤੁਹਾਨੂੰ ਉਹ ਇਤਿਹਾਸ ਦੱਸਦਾ ਹਾਂ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਣਾਇਆ ਹੈ।
ਗੁਰੂ ਜੀ Modikhanna ਵਿੱਚ ਆਪ ਤੱਕੜੀ ਲੈ ਕੇ ਸੌਦਾ ਤੋਲਦੇ ਸਨ ਅਤੇ ਉਹ ਵਸਤ ਨੂੰ ਤੋਲ ਕੇ ਹਮੇਸ਼ਾ ਹੀ ਵੱਧ ਸੌਦਾ ਦਿੰਦੇ ਸੀ।
ਗੁਰੂ ਜੀ Modikhanna ਵਿੱਚ ਆਪ ਤੱਕੜੀ ਲੈ ਕੇ ਸੌਦਾ ਤੋਲਦੇ ਸਨ ਅਤੇ ਉਹ ਵਸਤ ਨੂੰ ਤੋਲ ਕੇ ਹਮੇਸ਼ਾ ਹੀ ਵੱਧ ਸੌਦਾ ਦਿੰਦੇ ਸੀ।
ਉਹਨਾਂ ਦੇ ਮਿੱਠੇ ਵਚਨਾਂ ਦੀ ਕੋਈ ਕੀਮਤ ਨਹੀਂ ਸੀ ਅਤੇ ਉਹ
ਉਹਨਾਂ ਦੇ ਮਿੱਠੇ ਬਚਨਾਂ ਦੀ ਕੋਈ ਕੀਮਤ ਨਹੀਂ ਸੀ ਅਤੇ
ਦਿਲਾਂ ਨੂੰ ਖੁਸ਼ ਕਰਨ ਵਾਲੇ ਵਚਨ ਬੋਲਦੇ ਸੀ।
ਦਿਲਾਂ ਨੂੰ ਖੁਸ਼ ਕਰਨ ਵਾਲੇ ਬਚਨ ਬੋਲਦੇ ਸੀ।
ਇਸ ਤਰ੍ਹਾਂ ਲੋਕ ਰੀਤੀ ਸ੍ਰੀ ਗੁਰੂ ਨਾਨਕ ਦੇਵ ਜੀ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਸੀ।
ਇਸ ਤਰ੍ਹਾਂ ਲੋਕ ਰੀਤੀ ਸ੍ਰੀ ਗੁਰੂ ਨਾਨਕ ਦੇਵ ਜੀ ਬਹੁਤ ਚੰਗੀ ਤਰ੍ਹਾਂ ਨਿਭਾ ਰਹੇ ਸੀ।
ਭਾਵ ਉਹ ਦੁਨੀਆ ਨੂੰ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਿਖਾ ਰਹੇ ਸਨ।
ਭਾਵ ਉਹ ਦੁਨੀਆ ਨੂੰ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਿਖਾ ਰਹੇ ਸਨ।
ਕਵੀ ਸੰਤੋਖ ਸਿੰਘ ਜੀ ਅਲੰਕਾਰ ਸਿਰਜਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਹੱਟੀ 'ਤੇ ਬੈਠੇ ਇਸ ਤਰ੍ਹਾਂ ਪ੍ਰਤੀਤ ਹੁੰਦੇ ਸਨ ਜਿਵੇਂ ਕੋਈ ਰਾਜਾ ਮਹਾਰਾਜਾ ਆਪ ਹੱਟੀ 'ਤੇ ਬੈਠ ਕੇ ਵਸਤਾਂ ਵੰਡ ਰਿਹਾ ਹੋਵੇ।
ਕਵੀ ਸੰਤੋਖ ਸਿੰਘ ਜੀ ਅਲੰਕਾਰ ਸਿਰਜਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਹੱਟੀ 'ਤੇ ਬੈਠੇ ਇਸ ਤਰ੍ਹਾਂ ਪ੍ਰਤੀਤ ਹੁੰਦੇ ਸਨ ਜਿਵੇਂ ਕੋਈ ਰਾਜਾ ਮਹਾਰਾਜਾ ਆਪ ਹੱਟੀ 'ਤੇ ਬੈਠ ਕੇ ਵਸਤਾਂ ਵੰਡ ਰਿਹਾ ਹੋਵੇ।
ਭਾਵ ਜਿਸ ਤਰ੍ਹਾਂ ਭਗਤੀ ਵਿੱਚ ਗਿਆਨ ਹੈ, ਇਸੇ ਤਰ੍ਹਾਂ ਦੁਕਾਨ ਵਿੱਚ ਗੁਰੂ ਜੀ ਹਨ।
ਭਾਵ ਜਿਸ ਤਰ੍ਹਾਂ ਭਗਤੀ ਵਿੱਚ ਗਿਆਨ ਹੈ, ਇਸੇ ਤਰ੍ਹਾਂ ਦੁਕਾਨ ਵਿੱਚ ਗੁਰੂ ਜੀ ਹਨ।
ਗੁਰੂ ਜੀ ਦੀ ਉਸਤਤ ਇਸ ਤਰ੍ਹਾਂ ਦੀ ਹੈ ਜਿਵੇਂ ਚੰਦਰਮਾ ਦੀ ਰੌਸ਼ਨੀ ਆਉਂਦੀ ਹੈ ਧਰਤੀ ਉੱਪਰ, ਜੋ ਕਦੇ ਮੈਲੀ ਨਹੀਂ ਹੋ ਸਕਦੀ।
ਗੁਰੂ ਜੀ ਦੀ ਉਸਤਤ ਇਸ ਤਰ੍ਹਾਂ ਦੀ ਹੈ ਜਿਵੇਂ ਚੰਦਰਮਾ ਦੀ ਰੌਸ਼ਨੀ ਆਉਂਦੀ ਹੈ ਧਰਤੀ ਉੱਪਰ, ਜੋ ਕਦੇ ਮੈਲੀ ਨਹੀਂ ਹੋ ਜੋ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਦੇ ਸਨ, ਉਹ ਉਹਨਾਂ ਦੀ ਸੰਗਤ ਕਰਕੇ ਉਹਨਾਂ ਦੇ ਮਿੱਠੇ ਕੋਮਲ ਵਚਨ ਸੁਣਦੇ ਸੀ।
ਜੋ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਜਾਣਦੇ ਸਨ, ਉਹ ਉਹਨਾਂ ਦੀ ਸੰਗਤ ਕਰਕੇ ਉਹਨਾਂ ਦੇ ਮਿੱਠੇ ਕੋਮਲ ਵਚਨ ਸੁਣਦੇ ਸੀ। ਉਹ ਆਪਣੀਆਂ ਅੱਖਾਂ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਰਮੇਸ਼ਰ ਰੂਪ ਦੇਖ ਰਹੇ ਸੀ ਅਤੇ ਉਹ ਗੁਰੂ ਜੀ ਦੇ ਦਰਸ਼ਨ ਕਰਕੇ ਧੰਨ ਧੰਨ ਹੋ ਰਹੇ ਸੀ।
ਉਹ ਆਪਣੀਆਂ ਅੱਖਾਂ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਰਮੇਸ਼ਰ ਰੂਪ ਦੇਖ ਰਹੇ ਸੀ ਅਤੇ ਉਹ ਗੁਰੂ ਜੀ ਦੇ ਦਰਸ਼ਨ ਕਰਕੇ ਧੰਨ ਧੰਨ ਹੋ ਰਹੇ ਸੀ।
ਗੁਰੂ ਜੀ ਦੇਖਦੇ ਹਨ ਕਿ ਸਾਹਮਣੇ ਵਾਲੇ ਵਿਅਕਤੀ ਦੀ ਸਮਝ ਸ਼ਕਤੀ ਕਿੰਨੀ ਕੁ ਹੈ।
ਗੁਰੂ ਜੀ ਦੇਖਦੇ ਹਨ ਕਿ ਸਾਹਮਣੇ ਵਾਲੇ ਵਿਅਕਤੀ ਦੀ ਸਮਝ ਸ਼ਕਤੀ ਕਿੰਨੀ ਕੁ ਹੈ।
ਉਸ ਅਨੁਸਾਰ ਹੀ ਗੁਰੂ ਜੀ ਉਪਦੇਸ਼ ਦੇ ਰਹੇ ਸੀ।
ਉਸ ਅਨੁਸਾਰ ਹੀ ਗੁਰੂ ਜੀ ਉਪਦੇਸ਼ ਦੇ ਰਹੇ ਸੀ।
ਉਹ ਭਗਤੀ ਕੀ ਹੈ ਅਤੇ ਆਪਣੇ ਭਗਤਾਂ ਨੂੰ ਚੰਗੀ ਤਰ੍ਹਾਂ ਸਿਖਾ ਰਹੇ ਸਨ ਅਤੇ ਨਾਲ ਹੀ ਉਹਨਾਂ ਨੂੰ ਗਿਆਨ ਦੀ ਬਖਸ਼ਿਸ਼ ਕਰਦੇ ਹਨ।
ਉਹ ਭਗਤੀ ਕੀ ਹੈ ਅਤੇ ਆਪਣੇ ਭਗਤਾਂ ਨੂੰ ਚੰਗੀ ਤਰ੍ਹਾਂ ਸਿਖਾ ਰਹੇ ਸਨ ਅਤੇ ਨਾਲ ਹੀ ਉਹਨਾਂ ਨੂੰ ਗਿਆਨ ਦੀ ਬਖਸ਼ਿਸ਼ ਕਰਦੇ ਹਨ।
ਫਿਰ ਉਹਨਾਂ ਨੂੰ ਗਿਆਨ ਕਿਉਂ ਨਹੀਂ ਹੋਵੇਗਾ, ਕਿਉਂਕਿ ਉਹ ਸਾਕਸ਼ਾਤ ਪਰਮੇਸ਼ਰ ਤੋਂ ਗਿਆਨ ਦੀਆਂ ਗੱਲਾਂ ਸੁਣ ਰਹੇ ਸੀ।
ਫਿਰ ਉਹਨਾਂ ਨੂੰ ਗਿਆਨ ਕਿਉਂ ਨਹੀਂ ਹੋਵੇਗਾ, ਕਿਉਂਕਿ ਉਹ ਸਾਕਸ਼ਾਤ ਪਰਮੇਸ਼ਰ ਤੋਂ ਗਿਆਨ ਦੀਆਂ ਗੱਲਾਂ ਸੁਣ ਰਹੇ ਸੀ।
ਸੁਲਤਾਨਪੁਰ ਵਿਖੇ ਕਈ ਵਿਅਕਤੀ ਅਜਿਹੇ ਸਨ ਜੋ ਗਿਆਨ ਵਿੱਚ ਸੰਪੂਰਨ ਹੋ ਗਏ ਸੀ ਅਤੇ ਇਸ ਤਰ੍ਹਾਂ ਉਹ ਗਿਆਨ ਅਧੀਨ ਸੁੱਖ ਪਾ ਰਹੇ ਸੀ ਆਨੰਦ ਵਿੱਚ।
ਸੁਲਤਾਨਪੁਰ ਵਿਖੇ ਕਈ ਵਿਅਕਤੀ ਅਜਿਹੇ ਸਨ ਜੋ ਗਿਆਨ ਵਿੱਚ ਸੰਪੂਰਨ ਹੋ ਗਏ ਸੀ ਅਤੇ ਇਸ ਤਰ੍ਹਾਂ ਉਹ ਗਿਆਨ ਅਧੀਨ ਸੁੱਖ ਪਾ ਰਹੇ ਸੀ ਆਨੰਦ ਵਿੱਚ।
ਉਹਨਾਂ ਨੇ ਉਸਤਤ ਨਿੰਦਿਆ ਤਿਆਗ ਦਿੱਤੀ ਸੀ ਅਤੇ ਉਹਨਾਂ ਦੀ ਦ੍ਰਿਸ਼ਟੀ ਵਿੱਚ ਸਾਰੇ ਇੱਕੋ ਜਿਹੇ ਸਨ।
ਉਹਨਾਂ ਨੇ ਉਸਤਤ ਨਿੰਦਿਆ ਤਿਆਗ ਦਿੱਤੀ ਸੀ ਅਤੇ ਉਹਨਾਂ ਦੀ ਦ੍ਰਿਸ਼ਟੀ ਵਿੱਚ ਸਾਰੇ ਇੱਕੋ ਜਿਹੇ ਸਨ।
ਉਹਨਾਂ ਨੇ ਆਪਣੀ ਅਗਿਆਨ ਰੂਪੀ ਫੌਜ ਨੂੰ ਭਜਾ ਦਿੱਤਾ ਸੀ ਅਤੇ ਅਗਿਆਨ ਕੰਬਦਾ ਹੋਇਆ ਭਾਵ ਛੱਡ ਕੇ ਉਹਨਾਂ ਤੋਂ ਦੂਰ ਭੱਜ ਗਿਆ ਸੀ।
ਉਹਨਾਂ ਨੇ ਆਪਣੀ ਅਗਿਆਨ ਰੂਪੀ ਫੌਜ ਨੂੰ ਭਜਾ ਦਿੱਤਾ ਸੀ ਅਤੇ ਅਗਿਆਨ ਕੰਬਦਾ ਹੋਇਆ ਭਾਵ ਛੱਡ ਕੇ ਉਹਨਾਂ ਤੋਂ ਦੂਰ ਭੱਜ ਗਿਆ ਸੀ।
ਕਲਯੁਗ ਦਾ ਸਮਾਂ ਬਹੁਤ ਭਿਆਨਕ ਹੈ ਅਤੇ ਇਸ ਸਮੇਂ 'ਤੇ ਕਿਰਪਾ ਦੇ ਘਰ ਗੁਰੂ ਜੀ ਨੇ ਮਨੁੱਖਾਂ ਨੂੰ ਆਪਣਾ ਸਮਝ ਕੇ ਬਚਾ ਲਿਆ ਹੈ।
ਕਲਯੁਗ ਦਾ ਸਮਾਂ ਬਹੁਤ ਭਿਆਨਕ ਹੈ ਅਤੇ ਇਸ ਸਮੇਂ 'ਤੇ ਕਿਰਪਾ ਦੇ ਘਰ ਗੁਰੂ ਜੀ ਨੇ ਮਨੁੱਖਾਂ ਨੂੰ ਆਪਣਾ ਸਮਝ ਕੇ ਬਚਾ ਲਿਆ ਹੈ।
ਸੰਸਾਰ ਵਿੱਚ ਬਹੁਤ ਪ੍ਰਕਾਰ ਦੇ ਪਖੰਡ ਹੋ ਰਹੇ ਹਨ, ਜਿਸ ਕਰਕੇ ਪਖੰਡਾਂ ਤੋਂ ਬਚਣਾ ਮੁਸ਼ਕਲ ਹੋ ਰਿਹਾ ਹੈ।
ਸੰਸਾਰ ਵਿੱਚ ਬਹੁਤ ਪ੍ਰਕਾਰ ਦੇ ਪਖੰਡ ਹੋ ਰਹੇ ਹਨ, ਜਿਸ ਕਰਕੇ ਪਖੰਡਾਂ ਤੋਂ ਬਚਣਾ ਮੁਸ਼ਕਲ ਹੋ ਰਿਹਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨ ਵਿੱਚ ਪਖੰਡ ਨੂੰ ਖਤਮ ਕਰਨ ਵਾਸਤੇ ਇੱਕ ਇੱਛਾ ਪੈਦਾ ਹੋਈ ਕਿ ਲੋਕਾਂ ਨੂੰ ਕਲਯੁਗ ਦੇ ਪ੍ਰਭਾਵ ਤੋਂ ਬਚਾਉਣਾ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਨ ਵਿੱਚ ਪਖੰਡ ਨੂੰ ਖਤਮ ਕਰਨ ਵਾਸਤੇ ਇੱਕ ਇੱਛਾ ਪੈਦਾ ਹੋਈ ਕਿ ਲੋਕਾਂ ਨੂੰ ਕਲਯੁਗ ਦੇ ਪ੍ਰਭਾਵ ਤੋਂ ਬਚਾਉਣਾ ਹੈ।
ਕਵੀ ਸੰਤੋਖ ਸਿੰਘ ਜੀ ਅਲੰਕਾਰ ਸਿਰਜਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਨੇ ਇੱਕ ਗਿਆਨ ਦਾ ਦਰਖਤ ਲਾਇਆ ਸੰਸਾਰ 'ਤੇ ਅਤੇ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਧਰਤੀ ਤੋਂ ਭਾਵ ਮਨ ਨੀਵਾਂ ਕਰਨਾ ਹੈ ਅਤੇ ਉਸ ਵਿੱਚ ਬੀਜ ਪ੍ਰੇਮ ਦਾ ਪਾਉਣਾ ਹੈ ਅਤੇ ਦਰਖਤ ਦਾ ਵਾਧਾ ਹੈ।
ਕਵੀ ਸੰਤੋਖ ਸਿੰਘ ਜੀ ਅਲੰਕਾਰ ਸਿਰਜਦੇ ਹੋਏ ਕਹਿੰਦੇ ਹਨ ਕਿ ਗੁਰੂ ਜੀ ਨੇ ਇੱਕ ਗਿਆਨ ਦਾ ਦਰਖਤ ਲਾਇਆ ਸੰਸਾਰ 'ਤੇ ਅਤੇ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ ਕਿ ਧਰਤੀ ਤੋਂ ਭਾਵ ਮਨ ਨੀਵਾਂ ਕਰਨਾ ਹੈ ਅਤੇ ਉਸ ਵਿੱਚ ਬੀਜ ਪ੍ਰੇਮ ਦਾ ਪਾਉਣਾ ਹੈ ਅਤੇ ਦਰਖਤ ਦਾ ਵਾਧਾ ਹੈ।
ਹਰ ਰੋਜ਼ ਪਰਮੇਸ਼ਰ ਦਾ
ਹਰ ਰੋਜ਼ ਪਰਮੇਸ਼ਰ ਦਾ ਸਿਮਰ ਕਰਨਾ, ਸਿਮਰਨ ਕਰਨਾ ਬਿਨਾਂ ਨਾਗਾ ਪਾਏ।
ਸਿਮਰਨ ਕਰਨਾ ਬਿਨਾਂ ਨਾਗਾ ਪਾਏ। ਉਸ ਦਰਖਤ ਦੇ ਛਿੱਲੜ ਭਗਤੀ ਹਨ ਅਤੇ ਉਸ ਦਾ ਮੁੱਢ ਦਇਆ ਹੈ।
ਉਸ ਦਰਖਤ ਦੇ ਛਿੱਲੜ ਭਗਤੀ ਹਨ ਅਤੇ ਉਸ ਦਾ ਮੁੱਢ ਦਇਆ ਹੈ।
ਉਸ ਦਰਖਤ ਦੇ ਆਲੇ-ਦੁਆਲੇ ਬਾੜ ਸਮਾਨਤਾ ਦਾ ਪ੍ਰਤੀਕ ਹੈ।
ਉਸ ਦਰਖਤ ਦੇ ਆਲੇ-ਦੁਆਲੇ ਬਾੜ ਸਮਾਨਤਾ ਦਾ ਪ੍ਰਤੀਕ ਉਸ ਦਰਖਤ ਨੂੰ ਪਾਣੀ ਦੇਣਾ ਸੁੱਚਤਾ ਦਾ ਪ੍ਰਤੀਕ ਹੈ।
ਉਸ ਦਰਖਤ ਨੂੰ ਪਾਣੀ ਦੇਣਾ ਸੁੱਚਤਾ ਦਾ ਪ੍ਰਤੀਕ ਹੈ। ਉਸ ਦਰਖਤ ਦੀ ਰਖਵਾਲੀ ਕਰਨੀ ਧੀਰਜ ਹੈ।
ਉਸ ਦਰਖਤ ਦੀ ਰਖਵਾਲੀ ਕਰਨੀ ਧੀਰਜ ਹੈ।
ਚੰਗੀ ਬੁੱਧੀ ਦਰਖਤ ਦੇ ਵੱਖ-ਵੱਖ ਭਾਗ ਹਨ।
ਚੰਗੀ ਬੁੱਧੀ ਦਰਖਤ ਦੇ ਵੱਖ-ਵੱਖ ਭਾਗ ਹਨ।
ਦਰਖਤ ਨੂੰ ਲੱਗਣ ਵਾਲੇ ਫੁੱਲ ਪਰਮਾਤਮਾ ਦੇ ਨਾਮ ਦਾ ਪ੍ਰਤੀਕ ਹੈ।
ਦਰਖਤ ਨੂੰ ਲੱਗਣ ਵਾਲੇ ਫੁੱਲ ਪਰਮਾਤਮਾ ਦੇ ਨਾਮ ਦਾ ਪ੍ਰਤੀਕ ਹੈ।
ਫਿਰ ਫੁੱਲਾਂ ਤੋਂ ਬਾਅਦ ਜੋ ਫਲ ਲੱਗਦਾ ਹੈ, ਉਹ ਆਪਣੇ ਆਪ ਦਾ ਗਿਆਨ ਹੋਣ ਦਾ ਪ੍ਰਤੀਕ ਹੈ।
ਫਿਰ ਫੁੱਲਾਂ ਤੋਂ ਬਾਅਦ ਜੋ ਫਲ ਲੱਗਦਾ ਹੈ, ਉਹ ਆਪਣੇ ਆਪ ਦਾ ਗਿਆਨ ਹੋਣ ਦਾ ਪ੍ਰਤੀਕ ਹੈ।
ਫਲ ਆਤਮਿਕ ਗਿਆਨ ਦਾ ਰਸ ਹੈ, ਜੋ ਸੁੱਖ ਦੇਣ ਵਾਲਾ ਹੈ।
ਫਲ ਆਤਮਿਕ ਗਿਆਨ ਦਾ ਰਸ ਹੈ, ਜੋ ਸੁੱਖ ਦੇਣ ਵਾਲਾ ਹੈ।
ਇਸ ਦੇ ਪੱਤੇ ਮੌਤ ਰੂਪੀ ਧੁੱਪ ਨੂੰ ਰੋਕਣ ਵਾਸਤੇ ਹਨ।
ਇਸ ਦੇ ਪੱਤੇ ਮੌਤ ਰੂਪੀ ਧੁੱਪ ਨੂੰ ਰੋਕਣ ਵਾਸਤੇ ਹਨ।
ਫਿਰ ਉਸ ਦਰਖਤ ਦੀ ਛਾਂ ਅੰਮ੍ਰਿਤ ਸਮਾਨ ਹੈ।
ਫਿਰ ਉਸ ਦਰਖਤ ਦੀ ਛਾਂ ਅੰਮ੍ਰਿਤ ਸਮਾਨ ਹੈ।
ਜੋ ਪਸ਼ੂ ਆਉਂਦੇ ਹਨ, ਉਹ ਦਰਖਤ ਦੀਆਂ ਟਾਹਣੀਆਂ ਚਰ ਜਾਂਦੇ ਹਨ, ਉਹ ਮੌਤ ਦਾ ਪ੍ਰਤੀਕ ਹਨ।
ਜੋ ਪਸ਼ੂ ਆਉਂਦੇ ਹਨ, ਉਹ ਦਰਖਤ ਦੀਆਂ ਟਾਹਣੀਆਂ ਚਰ ਜਾਂਦੇ ਹਨ, ਉਹ ਮੌਤ ਦਾ ਪ੍ਰਤੀਕ ਹਨ।
ਸਤ ਸੰਗਤ ਮੁੜ-ਮੁੜ ਕੇ ਵਿਅਕਤੀ ਨੂੰ ਯਾਦ ਕਰਾਉਂਦੀ ਹੈ।
ਸਤ ਸੰਗਤ ਮੁੜ ਮੁੜ ਕੇ ਵਿਅਕਤੀ ਨੂੰ ਯਾਦ ਕਰਾਉਂਦੀ ਹੈ।
ਫਿਰ ਉਸ ਦਰਖਤ 'ਤੇ ਜੋ ਪੰਛੀ ਆਉਂਦੇ ਹਨ, ਉਹ ਸੰਤ ਜਨਾਂ ਦਾ ਪ੍ਰਤੀਕ ਹਨ।
ਫਿਰ ਉਸ ਦਰਖਤ 'ਤੇ ਜੋ ਪੰਛੀ ਆਉਂਦੇ ਹਨ, ਉਹ ਸੰਤ ਜਨਾਂ ਦਾ ਪ੍ਰਤੀਕ ਹਨ।
ਜਿਸ ਤਰ੍ਹਾਂ ਦਰਖਤ ਕਿੰਨੇ ਲੋਕਾਂ 'ਤੇ ਪਰਉਪਕਾਰ ਕਰ ਰਿਹਾ ਹੈ, ਇਸੇ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ 'ਤੇ ਪਰਉਪਕਾਰ ਕਰ ਰਹੇ ਹਨ।
ਜਿਸ ਤਰ੍ਹਾਂ ਦਰਖਤ ਕਿੰਨੇ ਲੋਕਾਂ 'ਤੇ ਪਰਉਪਕਾਰ ਕਰ ਰਿਹਾ ਹੈ, ਇਸੇ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ 'ਤੇ ਪਰਉਪਕਾਰ ਕਰ ਰਹੇ ਹਨ।
ਭਾਵ ਉਹਨਾਂ ਕੋਲੋਂ ਕੋਈ ਜੋ ਵੀ ਮੰਗਦਾ ਹੈ, ਉਹ ਉਸ ਨੂੰ ਮਿਲ ਜਾਂਦਾ ਹੈ।
ਭਾਵ ਉਹਨਾਂ ਕੋਲੋਂ ਕੋਈ ਜੋ ਵੀ ਮੰਗਦਾ ਹੈ, ਉਹ ਉਸ ਨੂੰ ਮਿਲ ਜਾਂਦਾ ਹੈ।
ਬਾਬਾ ਸ੍ਰੀ ਚੰਦ ਜੀ ਦੀ ਉਮਰ ਹੁਣ 3.5 ਸਾਲ ਦੀ ਹੋ ਚੁੱਕੀ ਸੀ।
ਬਾਬਾ ਸ੍ਰੀ ਚੰਦ ਜੀ ਦੀ ਉਮਰ ਹੁਣ 3.5 ਸਾਲ ਦੀ ਹੋ ਚੁੱਕੀ ਸੀ।
ਇਸ ਸਮੇਂ ਮਾਤਾ ਸੁਲੱਖਣੀ ਜੀ ਦੂਜੀ ਵਾਰ ਗਰਭਵਤੀ ਹੋ ਗਏ।
ਇਸ ਸਮੇਂ ਮਾਤਾ ਸੁਲੱਖਣੀ ਜੀ ਦੂਜੀ ਵਾਰ ਗਰਭਵਤੀ ਹੋ ਗਏ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੁਣ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਮੋਦੀਖਾਨੇ ਦੀ ਨੌਕਰੀ ਛੱਡ ਦਿੱਤੀ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੁਣ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਮੋਦੀਖਾਨੇ ਦੀ ਨੌਕਰੀ ਛੱਡ ਦਿੱਤੀ।
ਇਸ ਤੋਂ ਬਾਅਦ ਅੱਗੇ ਦਾ ਪ੍ਰਸੰਗ ਸੁਣੋ ਕਿ ਫੇਰ ਗੁਰੂ ਜੀ ਨੇ ਕੀ ਕੀਤਾ।
ਇਸ ਤੋਂ ਬਾਅਦ ਅੱਗੇ ਦਾ ਪ੍ਰਸੰਗ ਸੁਣੋ ਕਿ ਫੇਰ ਗੁਰੂ ਜੀ ਨੇ ਕੀ ਕੀਤਾ।
ਫਿਰ ਗੁਰੂ ਜੀ ਨੇ ਆਪਣੇ ਚਿੱਤ ਵਿੱਚ ਯਾਦ ਕੀਤਾ ਕਿ ਜਿਸ ਕਰਕੇ ਅਸੀਂ ਸੰਸਾਰ ਵਿੱਚ ਸਰੂਪ ਧਾਰਨ ਕਰਕੇ ਆਏ ਹਾਂ, ਉਹ ਕੰਮ ਕਰਨਾ ਸ਼ੁਰੂ ਕਰੀਏ।
ਫਿਰ ਗੁਰੂ ਜੀ ਨੇ ਆਪਣੇ ਚਿੱਤ ਵਿੱਚ ਯਾਦ ਕੀਤਾ ਕਿ ਜਿਸ ਕਰਕੇ ਅਸੀਂ ਸੰਸਾਰ ਵਿੱਚ ਸਰੂਪ ਧਾਰਨ ਕਰਕੇ ਆਏ ਹਾਂ, ਉਹ ਕੰਮ ਕਰਨਾ ਸ਼ੁਰੂ ਕਰੀਏ।
ਗੁਰੂ ਜੀ ਸੰਸਾਰ ਨੂੰ ਮੁਕਤੀ ਦਾ ਮਾਰਗ ਦਿਖਾਉਣਾ ਚਾਹੁੰਦੇ ਸਨ, ਜਿਸ ਕਰਕੇ ਲੋਕਾਂ ਦੇ ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਵੇ।
ਗੁਰੂ ਜੀ ਸੰਸਾਰ ਨੂੰ ਮੁਕਤੀ ਦਾ ਮਾਰਗ ਦਿਖਾਉਣਾ ਚਾਹੁੰਦੇ ਸਨ, ਜਿਸ ਕਰਕੇ ਲੋਕਾਂ ਦੇ ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਵੇ।
ਫਿਰ ਭਾਈ ਬਾਲੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਬਾਲਿਆ, ਹੁਣ ਆਪਾਂ ਦੁਨੀਆਂ ਦੀ ਸ਼ਰਮ ਭੈ ਤਿਆਗ ਕੇ ਵਿਚਰਨਾ ਹੈ।
ਫਿਰ ਭਾਈ ਬਾਲੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਬਾਲਿਆ, ਹੁਣ ਆਪਾਂ ਦੁਨੀਆਂ ਦੀ ਸ਼ਰਮ ਭੈ ਤਿਆਗ ਕੇ ਵਿਚਰਨਾ ਹੈ।
ਹੁਣ ਆਪਾਂ ਹੋਰ ਕੰਮ ਕਰਨੇ ਹਨ, ਇਸ ਕਰਕੇ ਹੁਣ ਤੂੰ ਬੇਬੇ ਨਾਨਕੀ ਜੀ ਦੇ ਘਰ ਰਹਿ ਜਾ ਕੇ।
ਹੁਣ ਆਪਾਂ ਹੋਰ ਕੰਮ ਕਰਨੇ ਹਨ, ਇਸ ਕਰਕੇ ਹੁਣ ਤੂੰ ਬੇਬੇ ਨਾਨਕੀ ਜੀ ਦੇ ਘਰ ਰਹਿ ਜਾ ਕੇ।
ਫਿਰ ਗੁਰੂ ਜੀ ਨੇ ਭਾਈ ਭਗੀਰਥ ਜੀ ਨੂੰ ਵੀ ਕਿਹਾ ਕਿ ਤੁਸੀਂ ਹੁਣ ਵਾਪਸ ਆਪਣੇ ਘਰ ਚਲੇ ਜਾਵੋ ਅਤੇ ਕਦੇ-ਕਦੇ ਆ ਕੇ ਸਾਨੂੰ ਮਿਲ ਲਿਆ ਕਰੋ।
ਫਿਰ ਗੁਰੂ ਜੀ ਨੇ ਭਾਈ ਭਗੀਰਥ ਜੀ ਨੂੰ ਵੀ ਕਿਹਾ ਕਿ ਤੁਸੀਂ ਹੁਣ ਵਾਪਸ ਆਪਣੇ ਘਰ ਚਲੇ ਜਾਵੋ ਅਤੇ ਕਦੇ-ਕਦੇ ਆ ਕੇ ਸਾਨੂੰ ਮਿਲ ਲਿਆ ਕਰੋ।
ਗੁਰੂ ਜੀ ਨੇ ਕਿਹਾ ਕਿ ਹੁਣ ਤੁਹਾਨੂੰ ਦੇਵੀ ਦੀ ਪੂਜਾ ਕਰਨ ਦੀ ਲੋੜ ਨਹੀਂ ਹੈ ਅਤੇ ਹੁਣ ਤੂੰ ਆਪਣੇ ਘਰ ਵਿੱਚ ਬੈਠ ਕੇ ਭਗਤੀ ਕਰ।
ਗੁਰੂ ਜੀ ਨੇ ਕਿਹਾ ਕਿ ਹੁਣ ਤੁਹਾਨੂੰ ਦੇਵੀ ਦੀ ਪੂਜਾ ਕਰਨ ਦੀ ਲੋੜ ਨਹੀਂ ਹੈ ਅਤੇ ਹੁਣ ਤੂੰ ਆਪਣੇ ਘਰ ਵਿੱਚ ਬੈਠ ਕੇ ਭਗਤੀ ਪਰਮੇਸ਼ਰ ਨੇ ਵਰੁਣ ਦੇਵਤੇ ਨੂੰ ਇੱਕ ਵਚਨ ਕੀਤਾ ਅਤੇ ਆਕਾਸ਼ਬਾਣੀ ਰਾਹੀਂ ਵਰੁਣ ਦੇਵਤੇ ਨੂੰ ਹਦਾਇਤ ਕੀਤੀ ਕਿ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਖੁਸ਼ੀ ਦੇ ਨਾਲ ਮੇਰਾ ਇੱਕ ਸੁਨੇਹਾ ਭੇਜ ਦੇਵੋ, ਜੋ ਸੁੱਖਾਂ ਨੂੰ ਦੇਣ ਵਾਲੇ ਹਨ।
ਪਰਮੇਸ਼ਰ ਨੇ ਵਰੁਣ ਦੇਵਤੇ ਨੂੰ ਇੱਕ ਵਚਨ ਕੀਤਾ ਅਤੇ ਆਕਾਸ਼ਬਾਣੀ ਰਾਹੀਂ ਵਰੁਣ ਦੇਵਤੇ ਨੂੰ ਹਦਾਇਤ ਕੀਤੀ ਕਿ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਖੁਸ਼ੀ ਦੇ ਨਾਲ ਮੇਰਾ ਇੱਕ ਸੁਨੇਹਾ ਭੇਜ ਦੇਵੋ, ਜੋ ਸੁੱਖਾਂ ਨੂੰ ਦੇਣ ਵਾਲੇ ਹਨ। ਉਹਨਾਂ ਨੂੰ ਮੇਰਾ ਖੁਸ਼ੀ ਦਾ ਇੱਕ ਸੰਦੇਸ਼ ਦੇ ਦੇਵੋ।
ਉਹਨਾਂ ਨੂੰ ਮੇਰਾ ਖੁਸ਼ੀ ਦਾ ਇੱਕ ਸੰਦੇਸ਼ ਦੇ ਦੇਵੋ।
ਸੋ ਵਰੁਣ ਦੇਵਤੇ ਨੇ ਮਨ ਵਿੱਚ ਪਰਮੇਸ਼ਰ ਦੀ ਗੱਲ ਸਮਝ ਲਈ।
ਸੋ ਵਰੁਣ ਦੇਵਤੇ ਨੇ ਮਨ ਵਿੱਚ ਪਰਮੇਸ਼ਰ ਦੀ ਗੱਲ ਸਮਝ ਲਈ।
ਫਿਰ ਉਸਨੇ ਨਦੀ ਦੇ ਸਰੂਪ ਦਾ ਦੁੱਗਣਾ ਵਿਸਥਾਰ ਕਰ ਦਿੱਤਾ, ਭਾਵ ਆਪਣਾ ਰੂਪ ਵੱਡਾ ਕਰ ਲਿਆ।
ਫਿਰ ਉਸਨੇ ਨਦੀ ਦੇ ਸਰੂਪ ਦਾ ਦੁੱਗਣਾ ਵਿਸਥਾਰ ਕਰ ਦਿੱਤਾ, ਭਾਵ ਆਪਣਾ ਰੂਪ ਵੱਡਾ ਕਰ ਲਿਆ।
ਪਰਮੇਸ਼ਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਨ ਕੀਤਾ ਹੋਇਆ ਹੈ।
ਪਰਮੇਸ਼ਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਨ ਕੀਤਾ ਹੋਇਆ ਹੈ।
ਵਰੁਣ ਦੇਵਤੇ ਨੂੰ ਚਾਅ ਚੜ੍ਹ ਗਿਆ ਕਿ ਗੁਰੂ ਜੀ ਦੇ ਚਰਨਾਂ ਦਾ ਸਪਰਸ਼ ਮੇਰੇ ਜਲ ਵਿੱਚ ਹੋਵੇਗਾ।
ਵਰੁਣ ਦੇਵਤੇ ਨੂੰ ਚਾਅ ਚੜ੍ਹ ਗਿਆ ਕਿ ਗੁਰੂ ਜੀ ਦੇ ਚਰਨਾਂ ਦਾ ਸਪਰਸ਼ ਮੇਰੇ ਜਲ ਵਿੱਚ ਹੋਵੇਗਾ।
ਫੇਰ ਵਰੁਣ ਦੇਵਤਾ ਚੱਲ ਕੇ ਵੇਈਂ ਨਦੀ ਕੋਲ ਉਡੀਕਣ ਲੱਗਾ ਕਿ ਕਦੋਂ ਗੁਰੂ ਜੀ ਆਉਣਗੇ ਮੇਰੇ ਕੋਲ।
ਫੇਰ ਵਰੁਣ ਦੇਵਤਾ ਚੱਲ ਕੇ ਵੇਈਂ ਨਦੀ ਕੋਲ ਉਡੀਕਣ ਲੱਗਾ ਕਿ ਕਦੋਂ ਗੁਰੂ ਜੀ ਆਉਣਗੇ ਮੇਰੇ ਕੋਲ।
ਇਹ ਨਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਕੋਲ ਦੀ ਲੰਘਦੀ ਸੀ ਅਤੇ ਉਹ ਉੱਥੇ ਨਦੀ ਦੇ ਤੱਟ 'ਤੇ ਇਸ਼ਨਾਨ ਕਰਦੇ ਸੀ।
ਇਹ ਨਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਕੋਲ ਦੀ ਲੰਘਦੀ ਸੀ ਅਤੇ ਉਹ ਉੱਥੇ ਨਦੀ ਦੇ ਤੱਟ 'ਤੇ ਇਸ਼ਨਾਨ ਕਰਦੇ ਸੀ।
ਸੋ ਵਰੁਣ ਦੇਵਤਾ ਉੱਥੇ ਨਦੀ ਦੇ ਤੱਟ 'ਤੇ ਬੈਠ ਕੇ ਉਡੀਕਣ ਲੱਗਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ।
ਸੋ ਵਰੁਣ ਦੇਵਤਾ ਉੱਥੇ ਨਦੀ ਦੇ ਤੱਟ 'ਤੇ ਬੈਠ ਕੇ ਉਡੀਕਣ ਲੱਗਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ।
ਰਾਤ ਬੀਤ ਜਾਣ ਤੋਂ ਬਾਅਦ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਤਾਂ ਸ਼ਾਂਤ ਮਾਹੌਲ ਵਿੱਚ ਗੁਰੂ ਜੀ ਵੇਈਂ ਨਦੀ ਵਿੱਚ ਇਸ਼ਨਾਨ ਕਰਦੇ ਸੀ।
ਰਾਤ ਬੀਤ ਜਾਣ ਤੋਂ ਬਾਅਦ ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਤਾਂ ਸ਼ਾਂਤ ਮਾਹੌਲ ਵਿੱਚ ਗੁਰੂ ਜੀ ਵੇਈਂ ਨਦੀ ਵਿੱਚ ਇਸ਼ਨਾਨ ਕਰਦੇ ਸੀ।
ਜਦੋਂ ਗੁਰੂ ਜੀ ਇਸ਼ਨਾਨ ਕਰਨ ਜਾਂਦੇ ਸੀ ਤਾਂ ਉਹਨਾਂ ਦੇ ਨਾਲ ਇੱਕ ਸੇਵਕ ਜਾਂਦਾ ਸੀ, ਜੋ ਉਹਨਾਂ ਦੇ ਵਸਤਰ ਸੰਭਾਲ ਕੇ ਰੱਖਦਾ ਸੀ।
ਜਦੋਂ ਗੁਰੂ ਜੀ ਇਸ਼ਨਾਨ ਕਰਨ ਜਾਂਦੇ ਸੀ ਤਾਂ ਉਹਨਾਂ ਦੇ ਨਾਲ ਇੱਕ ਸੇਵਕ ਜਾਂਦਾ ਸੀ, ਜੋ ਉਹਨਾਂ ਦੇ ਵਸਤਰ ਸੰਭਾਲ ਕੇ ਰੱਖਦਾ ਸੀ।
ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸੇਵਕ ਨੂੰ ਨਾਲ ਲੈ ਕੇ ਵੇਈਂ ਨਦੀ ਦੇ ਕਿਨਾਰੇ ਪਹੁੰਚ ਗਏ ਅਤੇ ਫੇਰ ਉਹ ਨਦੀ ਦੇ ਤੱਟ ਤੋਂ ਉਤਰ ਕੇ ਪਾਣੀ ਵਿੱਚ ਪ੍ਰਵੇਸ਼ ਕਰ ਗਏ।
ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸੇਵਕ ਨੂੰ ਨਾਲ ਲੈ ਕੇ ਵੇਈਂ ਨਦੀ ਦੇ ਕਿਨਾਰੇ ਪਹੁੰਚ ਗਏ ਅਤੇ ਫੇਰ ਉਹ ਨਦੀ ਦੇ ਤੱਟ ਤੋਂ ਉਤਰ ਕੇ ਪਾਣੀ ਵਿੱਚ ਪ੍ਰਵੇਸ਼ ਕਰ ਗਏ।
ਗੁਰੂ ਜੀ ਨੇ ਪਹਿਲਾਂ ਨਦੀ ਦੇ ਕਿਨਾਰੇ 'ਤੇ ਖੜ੍ਹ ਕੇ ਦਾਤਣ ਕੀਤੀ ਅਤੇ ਫੇਰ ਉਹ ਦਾਤਣ ਗੁਰੂ ਜੀ ਨੇ ਵੇਈਂ ਨਦੀ ਦੇ ਕਿਨਾਰੇ 'ਤੇ ਦੱਬ ਦਿੱਤੀ।
ਗੁਰੂ ਜੀ ਨੇ ਪਹਿਲਾਂ ਨਦੀ ਦੇ ਕਿਨਾਰੇ 'ਤੇ ਖੜ੍ਹ ਕੇ ਦਾਤਣ ਕੀਤੀ ਅਤੇ ਫੇਰ ਉਹ ਦਾਤਣ ਗੁਰੂ ਜੀ ਨੇ ਵੇਈਂ ਨਦੀ ਦੇ ਕਿਨਾਰੇ 'ਤੇ ਦੱਬ ਦਿੱਤੀ।
ਉਸ ਥਾਂ 'ਤੇ ਜਿੱਥੇ ਦਾਤਣ ਦੱਬੀ ਸੀ, ਉੱਥੇ ਬੇਰੀ ਦਾ ਦਰੱਖਤ ਉੱਗ ਪਿਆ।
ਉਸ ਥਾਂ 'ਤੇ ਜਿੱਥੇ ਦਾਤਣ ਦੱਬੀ ਸੀ, ਉੱਥੇ ਬੇਰੀ ਦਾ ਦਰੱਖਤ ਉੱਗ ਪਿਆ।
ਫੇਰ ਗੁਰੂ ਜੀ ਨੇ ਪਾਣੀ ਨਾਲ ਆਪਣਾ ਮੁਖੜਾ ਧੋਣਾ ਸ਼ੁਰੂ ਕਰ ਦਿੱਤਾ।
ਫੇਰ ਗੁਰੂ ਜੀ ਨੇ ਪਾਣੀ ਨਾਲ ਆਪਣਾ ਮੁਖੜਾ ਧੋਣਾ ਸ਼ੁਰੂ ਕਰ ਦਿੱਤਾ।
ਉਹਨਾਂ ਦੇ ਦੰਦ ਹੀਰਿਆਂ ਵਰਗੇ ਸਨ।
ਉਹਨਾਂ ਦੇ ਦੰਦ ਹੀਰਿਆਂ ਵਰਗੇ ਸਨ।
ਫਿਰ ਗੁਰੂ ਜੀ ਨੇ ਖੜ੍ਹੇ ਹੋ ਕੇ ਕੰਢੇ 'ਤੇ ਖੜ੍ਹ ਕੇ ਆਪਣੇ ਚਰਨ ਨਦੀ ਵਿੱਚ ਪਾਏ।
ਫਿਰ ਗੁਰੂ ਜੀ ਨੇ ਖੜ੍ਹੇ ਹੋ ਕੇ ਕੰਢੇ 'ਤੇ ਖੜ੍ਹ ਕੇ ਆਪਣੇ ਚਰਨ ਨਦੀ ਵਿੱਚ ਪਾਏ।
ਧੀਰਜ ਨੂੰ ਦੇਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਤਰ ਕੇ ਨਦੀ ਦੇ ਵਿਚਕਾਰ ਚਲੇ ਗਏ।
ਧੀਰਜ ਨੂੰ ਦੇਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਤਰ ਕੇ ਨਦੀ ਦੇ ਵਿਚਕਾਰ ਚਲੇ ਗਏ।
ਸੇਵਕ ਦੇਖ ਰਿਹਾ ਸੀ ਕਿ ਗੁਰੂ ਜੀ ਇਸ਼ਨਾਨ ਕਰ ਰਹੇ ਹਨ ਅਤੇ ਉਹਨਾਂ ਨੇ ਆਪਣਾ ਸਾਰਾ ਸਰੀਰ ਪਾਣੀ ਵਿੱਚ ਲੁਕੋ ਲਿਆ।
ਸੇਵਕ ਦੇਖ ਰਿਹਾ ਸੀ ਕਿ ਗੁਰੂ ਜੀ ਇਸ਼ਨਾਨ ਕਰ ਰਹੇ ਹਨ ਅਤੇ ਉਹਨਾਂ ਨੇ ਆਪਣਾ ਸਾਰਾ ਸਰੀਰ ਪਾਣੀ ਵਿੱਚ ਲੁਕੋ ਲਿਆ।
ਫਿਰ ਵਰੁਣ ਦੇਵਤਾ, ਜੋ ਪਾਣੀ ਦਾ ਦੇਵਤਾ ਹੈ, ਉਹ ਖੜ੍ਹਾ ਹੋਇਆ ਅਤੇ ਉਸ ਨੇ ਗੁਰੂ ਜੀ ਦਾ ਸਵਾਗਤ ਕੀਤਾ ਪਾਣੀ ਅੰਦਰ।
ਫਿਰ ਵਰੁਣ ਦੇਵਤਾ, ਜੋ ਪਾਣੀ ਦਾ ਦੇਵਤਾ ਹੈ, ਉਹ ਖੜ੍ਹਾ ਹੋਇਆ ਅਤੇ ਉਸ ਨੇ ਗੁਰੂ ਜੀ ਦਾ ਸਵਾਗਤ ਕੀਤਾ ਪਾਣੀ ਅੰਦਰ।
ਫਿਰ ਉਸ ਵਰਨ ਦੇਵਤੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਉਹਨਾਂ ਦੇ ਕਮਲ ਵਰਗੇ ਚਰਨਾਂ 'ਤੇ ਸਪਰਸ਼ ਕੀਤਾ।
ਫੇਰ ਉਸ ਵਰਨ ਦੇਵਤੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਉਹਨਾਂ ਦੇ ਕਮਲ ਵਰਗੇ ਚਰਨਾਂ 'ਤੇ ਸਪਰਸ਼ ਕੀਤਾ।
ਵਰਨ ਦੇਵਤੇ ਨੇ ਫੇਰ ਹੱਥ ਜੋੜ ਕੇ ਗੁਰੂ ਜੀ ਅੱਗੇ ਅਰਦਾਸ ਕੀਤੀ ਅਤੇ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਸੁੱਖ ਮਿਲਿਆ ਹੈ ਤੁਹਾਡੇ ਦਰਸ਼ਨ ਕਰਕੇ।
ਵਰਨ ਦੇਵਤੇ ਨੇ ਫੇਰ ਹੱਥ ਜੋੜ ਕੇ ਗੁਰੂ ਜੀ ਅੱਗੇ ਅਰਦਾਸ ਕੀਤੀ ਅਤੇ ਕਿਹਾ ਕਿ ਗੁਰੂ ਜੀ, ਮੈਨੂੰ ਬਹੁਤ ਸੁੱਖ ਮਿਲਿਆ ਹੈ ਤੁਹਾਡੇ ਦਰਸ਼ਨ ਕਰਕੇ।
ਵਰਨ ਦੇਵਤਾ ਬਹੁਤ ਖੁਸ਼ ਹੈ, ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਵੇਂ ਮੈਂ ਆਪਣੇ ਆਪ ਨੂੰ ਗੁਰੂ ਜੀ ਅੱਗੇ ਸਮਰਪਣ ਕਰਾਂ।
ਵਰਨ ਦੇਵਤਾ ਬਹੁਤ ਖੁਸ਼ ਹੈ, ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਕਿਵੇਂ ਮੈਂ ਆਪਣੇ ਆਪ ਨੂੰ ਗੁਰੂ ਜੀ ਅੱਗੇ ਸਮਰਪਣ ਕਰਾਂ।
ਫੇਰ ਉਸਨੇ ਕਿਹਾ ਕਿ ਗੁਰੂ ਜੀ, ਮੈਨੂੰ ਪਰਮੇਸ਼ਰ ਦੀ ਆਕਾਸ਼ਬਾਣੀ ਹੋਈ ਹੈ।
ਫੇਰ ਉਸਨੇ ਕਿਹਾ ਕਿ ਗੁਰੂ ਜੀ, ਮੈਨੂੰ ਪਰਮੇਸ਼ਰ ਦੀ ਆਕਾਸ਼ਬਾਣੀ ਹੋਈ ਹੈ।
ਵਰਨ ਦੇਵਤੇ ਨੇ ਕਿਹਾ ਕਿ ਮੇਰੀ ਡਿਊਟੀ ਲੱਗੀ ਹੈ ਕਿ ਮੈਂ ਤੁਹਾਨੂੰ ਪਰਮੇਸ਼ਰ ਦੇ ਕੋਲ ਲੈ ਕੇ ਜਾਵਾਂ, ਜੋ ਮਾਇਆ ਦਾ ਪਤੀ ਪਰਮੇਸ਼ਰ ਹੈ, ਜੋ ਸੱਚਖੰਡ ਦਾ ਮਾਲਕ ਹੈ ਅਤੇ ਉਸ ਦਾ ਵਾਸ ਸੱਚਖੰਡ ਵਿੱਚ ਹੈ ਅਤੇ ਜੋ ਇਸ ਸੰਸਾਰ ਨੂੰ ਸਵਾਰਨ ਵਾਲਾ ਹੈ।
ਵਰਨ ਦੇਵਤੇ ਨੇ ਕਿਹਾ ਕਿ ਮੇਰੀ ਡਿਊਟੀ ਲੱਗੀ ਹੈ ਕਿ ਮੈਂ ਤੁਹਾਨੂੰ ਪਰਮੇਸ਼ਰ ਦੇ ਕੋਲ ਲੈ ਕੇ ਜਾਵਾਂ, ਜੋ ਮਾਇਆ ਦਾ ਪਤੀ ਪਰਮੇਸ਼ਰ ਹੈ, ਜੋ ਸੱਚਖੰਡ ਦਾ ਮਾਲਕ ਹੈ ਅਤੇ ਉਸ ਦਾ ਵਾਸ ਸੱਚਖੰਡ ਵਿੱਚ ਹੈ ਅਤੇ ਜੋ ਇਸ ਸੰਸਾਰ ਨੂੰ ਸਵਾਰਨ ਵਾਲਾ ਹੈ।
ਜਿੱਥੇ ਉਸ ਦਾ ਵਾਸਾ ਹੈ, ਉੱਥੇ ਸੱਚਖੰਡ ਵਿੱਚ ਤੁਹਾਨੂੰ ਬੁਲਾਇਆ ਗਿਆ ਹੈ।
ਜਿੱਥੇ ਉਸ ਦਾ ਵਾਸਾ ਹੈ, ਉੱਥੇ ਸੱਚਖੰਡ ਵਿੱਚ ਤੁਹਾਨੂੰ ਬੁਲਾਇਆ ਗਿਆ ਹੈ।
ਵਰਨ ਦੇਵਤੇ ਦੀ ਇਹ ਗੱਲ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤੇ ਕਿ ਸਾਨੂੰ ਇਸ ਗੱਲ ਦੀ ਖ਼ਬਰ ਪਹਿਲਾਂ ਹੀ ਸੀ, ਜਿਸ ਕਰਕੇ ਮੇਰੇ ਹਿਰਦੇ ਵਿੱਚ ਪਰਮੇਸ਼ਰ ਦਾ ਹੁਕਮ ਵਰਤ ਰਿਹਾ ਹੈ।
ਵਰਨ ਦੇਵਤੇ ਦੀ ਇਹ ਗੱਲ ਸੁਣ ਕੇ ਸ੍ਰੀ gurunanakdevji ਨੇ ਬਚਨ ਕੀਤੇ ਕਿ ਸਾਨੂੰ ਇਸ ਗੱਲ ਦੀ ਖ਼ਬਰ ਪਹਿਲਾਂ ਹੀ ਸੀ, ਜਿਸ ਕਰਕੇ ਮੇਰੇ ਹਿਰਦੇ ਵਿੱਚ ਪਰਮੇਸ਼ਰ ਦਾ ਹੁਕਮ ਵਰਤ ਰਿਹਾ ਹੈ।
ਸੋ ਇੱਥੇ ਹੀ 28ਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ 28ਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।